ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਕਿਉਂ ਭਗਵੰਤਾਂ ਦਬਾ ਲਿਆ ਮਜੀਠੀਆ ਨੇ? ਬਹੁਤ ਉਛਲ ਉਛਲ ਕੇ ਕਰਦਾ ਹੁੰਦਾ ਸੀ ਨਾ, ਬਹੁਤ ਭੰਗੜੇ ਪਾਉਂਦਾ ਹੁੰਦਾ ਸੀ ਨਾ, ਤੇ ਹਮੇਸ਼ਾ ਇਹੀ ਗੱਲ ਕਹਿੰਦਾ ਸੀ ਨਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਹੁਣ ਤੇਰੀਆਂ ਚੀਕਾਂ ਨਹੀਂ, ਚੰਗਿਆੜਾਂ ਨਿਕਲੀਆਂ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਤੈਨੂੰ ਅਜਿਹਾ ਜਵਾਬ ਦਿੱਤਾ ਹੈ ਤੇ ਜਿਸ ਦੇ ਉੱਤੇ ਤੇਰੀ ਬੋਲਤੀ ਬੰਦ ਹੋ ਗਈ ਹੈ। ਇਹ ਦੱਸ ਦਈਏ ਕਿ ਬਿਆਨ ਸਰਬਜੀਤ ਸਿੰਘ ਝਿੰਜਰ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਦਿੱਤੇ ਨੇ ਤੇ ਉਹਨਾਂ ਨੇ ਕੁਝ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਹਮੇਸ਼ਾ ਹੀ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਸੀ ਅਤੇ ਹੁਣ ਇੱਕ ਅਜਿਹੀ ਗੱਲਾਂ ਦਾ ਲੈ ਕੇ ਜਿਹੜਾ ਤੇਰਾ ਪਰਦਾ ਫਾਸ਼ ਆ ਉਹ ਆਇਆ ਤੇ ਲੋਕਾਂ ਦੇ ਸਾਹਮਣੇ ਸੱਚ ਹੈ ਜਿਹੜਾ ਉਹ ਨਿਕਲ ਕੇ ਆਇਆ। ਕਿਉਂਕਿ ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਭਗਵੰਤ ਮਾਨ ਦੀ ਪਹਿਲੀ ਪਤਨੀ ਦੀ ਧੀ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ ਤੇ ਜਿਸ ਨੂੰ ਲੈ ਕੇ ਉਹਨਾਂ ਦੀ ਧੀ ਦੇ ਵੱਲੋਂ ਇਲਜ਼ਾਮ ਮੁੱਖ ਮੰਤਰੀ ਭਗਵੰਤ ਮਾਨ ਤੇ ਲਗਾਏ ਗਏ ਤੇ ਕਿਹਾ ਕਿ ਜਿਹੜੇ ਮੇਰੇ ਪਿਤਾ ਨੇ ਸੀਐਮ ਭਗਵੰਤ ਮਾਨ, ਜੋ ਕਿ ਹੁਣ ਬਾਪ ਕਹਿਣ ਦਾ ਹੱਕ ਵੀ ਖੋ ਚੁੱਕੇ ਨੇ, ਤੇ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਦੀ ਵੀਡੀਓ ਕਾਫੀ ਵਾਇਰਲ ਹੋਈ ਅਤੇ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਸਵਾਲ ਕੀਤੇ ਸੀ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜੇਕਰ ਉਹਨਾਂ ਦੀ ਧੀ ਤੇ ਉਹਨਾਂ ਦਾ ਪਰਿਵਾਰ ਸਾਨੂੰ ਜਿਹੜੀ ਇਜਾਜ਼ਤ ਆ ਦੇਵੇਗਾ ਤਾਂ ਅਸੀਂ ਆਪਣੀ ਜ਼ਿੰਮੇਵਾਰੀ ਅਕਾਲੀ ਦਲ ਪੂਰੀ ਨਿਭਾਵਾਂਗਾ। ਤੇ ਜਿਸ ਤੋਂ ਬਾਅਦ ਹੁਣ ਸਰਬਜੀਤ ਸਿੰਘ ਝਿੰਜਰ ਨੇ ਬਿਆਨ ਦਿੱਤਾ ਹੈ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਝ ਨਿਸ਼ਾਨੇ ਵੀ ਸਾਧੇ ਨੇ ਅਤੇ ਕਿਹਾ ਹੈ ਕਿ ਕਿਉਂਕਿ ਹਰ ਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਸੀ, ਬਿਆਨਬਾਜ਼ੀ ਦਿੱਤੀਆਂ ਸੀ ਤੇ ਹੁਣ ਬਿਕਰਮ ਸਿੰਘ ਮਜੀਠੀਆ ਨੇ ਅਜਿਹਾ ਸਵਾਲ, ਅਜਿਹਾ ਜਵਾਬ ਜਿਹੜਾ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਸਵਾਲ ਹੁਣ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੜੇ ਹੋ ਗਏ ਨੇ ਤੇ ਲਗਾਤਾਰ ਹੁਣ ਸਰਬਜੀਤ ਸਿੰਘ ਝਿੰਜਰ ਨੇ ਇੱਕ ਵਾਰ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਮੁੜ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਰਬਜੀਤ ਸਿੰਘ ਝਿੰਜਰ ਦਾ ਕੀ ਕਹਿਣਾ ਹੈ।
ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ? ਬੜੇ ਭੰਗੜੇ ਪਾਏ ਮਾਨ ਸਾਹਿਬ, ਪਰ ਜਦੋਂ ਅੱਜ ਸੱਚਾਈ ਦਿਖਾਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵੱਡੇ ਵੀਰ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ, ਜਦੋਂ ਉਹਨੇ ਪੰਜਾਬੀਆਂ ਦੀ ਆਵਾਜ਼ ਬਣ ਕੇ, ਹਰੇਕ ਪੰਜਾਬੀ ਦੀ ਆਵਾਜ਼ ਬਣ ਕੇ, ਕਿਸਾਨ ਦੀ, ਮਜ਼ਦੂਰ ਦੀ, ਮੁਲਾਜ਼ਮ ਦੀ, ਵਪਾਰੀ ਦੀ, ਬੀਬੀਆਂ ਦੀ, ਨੌਜਵਾਨਾਂ ਦੀ ਆਵਾਜ਼ ਬਣ ਕੇ ਤੁਹਾਨੂੰ ਤੁਹਾਡੀ ਅਸਲੀਅਤ ਦਾ ਸੀਸਾ ਦਿਖਾਇਆ, ਤਾਂ ਮੈਂ ਸਮਝਦਾ ਕਿ ਚੀਕਾਂ ਨਹੀਂ, ਅੱਜ ਪੰਜਾਬ ਦੇ ਮੁੱਖ ਮੰਤਰੀ ਚੰਘਿਆੜਾ ਮਾਰ ਰਹੇ ਨੇ। ਬਿਲਕੁਲ, ਕਿਉਂਕਿ ਚੰਘਿਆੜਾਂ ਤਾਂ ਲੱਗ ਰਹੀਆਂ ਨੇ ਤੁਸੀਂ ਦੂਜੇ ਤੇ ਝੂਠੇ ਤੰਜ ਵੀ ਕੱਸਦੇ ਸੀ, ਡਰਾਮੇ ਵੀ ਕਰਦੇ ਸੀ, ਸੱਚਾਈ ਤੋਂ ਕੋਹਾਂ ਦੂਰ ਬਿਆਨ ਦੇ ਦਿੰਦੇ ਹੋ ਤੇ ਪਤਾ ਨਹੀਂ ਕਿੰਨੇ ਕੁ ਭੰਗੜੇ ਪਾ ਕੇ ਤੁਸੀਂ ਦਬਦਾ ਕਿੱਥੇ ਆ ਗਾਣਾ ਲਾ ਕੇ ਭੰਗੜਾ ਪਾਉਂਦੇ ਸੀ ਤੇ ਦੂਜਾ ਹਰੇਕ ਬੰਦੇ ਦੀ ਕਿਰਦਾਰ ਕੁਸ਼ੀ ਕਰਦੇ ਸੀ। ਪਰ ਜਦੋਂ ਤੁਹਾਡੀ ਅੱਜ ਤੁਹਾਡੇ ਕਿਰਦਾਰ ਦੀ ਸੱਚੀ ਗੱਲ ਸਾਰਿਆਂ ਸਾਹਮਣੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਰੱਖੀ ਤਾਂ ਤੁਸੀਂ ਚੀਕਾਂ ਨਹੀਂ ਚੰਗਿਆੜਾ ਮਾਰ ਰਹੇ ਹੋ। ਜਦੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਇੱਕ ਧੀ ਦਾ ਦਰਦ ਸਮਝੇ ਹੋਏ ਉਹਦੇ ਹੱਕ 'ਚ ਖੜੇ, ਜਦੋਂ ਇੱਕ ਧੀ, ਜਦੋਂ ਮੁੱਖ ਮੰਤਰੀ ਦੀ ਧੀ ਇਹ ਕਹਿ ਰਹੀ ਹੈ ਕਿ ਮੇਰਾ ਬਾਪ ਸ਼ਰਾਬੀ ਹੈ ਤੇ ਮੈਨੂੰ ਇਹਦੇ ਨਾਲ ਨਾ ਜੋੜਿਆ ਜਾਵੇ, ਇਹ ਬੰਦਾ ਪਿਓ ਕਹਾਉਣ ਦਾ ਵੀ ਹੱਕ ਖੋ ਚੁੱਕਿਆ। ਮੈਂ ਚਾਹੁੰਦਾ ਨਹੀਂ ਸੀ ਅਸੀਂ ਪਰਿਵਾਰ ਦੇ ਵਿੱਚ ਬੋਲਣਾ, ਪਰ ਜਦੋਂ ਇੱਕ ਧੀ ਆਪਣਾ ਦਰਦ ਬਿਆਨ ਕਰੇ ਤਾਂ ਹਰੇਕ ਪੰਜਾਬੀ ਦਾ ਫਰਜ਼ ਬਣਦਾ ਉਹਦੇ ਹੱਕ 'ਚ ਖੜਨ ਦਾ, ਤੇ ਉਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਕੀਤਾ। ਤੇ ਜੋ ਤੁਸੀਂ ਪੰਜਾਬੀਆਂ ਨਾਲ ਕੀਤਾ ਧੋਖਾ, ਵੋਟਾਂ ਪੰਜਾਬੀਆਂ ਨੇ ਪਾਈਆਂ ਤੇ ਚੌਧਰਦਾਰੀ ਦਿੱਲੀ ਦੀ, ਜਦੋਂ ਉਹਨੂੰ ਅੱਗੇ ਹੋ ਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਵਗਾਰਦੇ ਨੇ, ਫਿਰ ਤੁਸੀਂ ਉਹਨਾਂ ਨੂੰ ਨੋਟਸ ਦੇ ਕੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਐਦਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਦੇ ਡਰਦੇ ਨਹੀਂ। ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਤਾਂ ਕਿਹਾ ਕਿ ਭਾਈ ਤੂੰ ਉਹਨਾਂ ਦੀ ਧਰਮ ਪਤਨੀ ਤੇ ਨੋਟਿਸ ਭੇਜਿਆ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੋਟਿਸ ਭੇਜਿਆ ਤੇ ਮਜੀਠੀਆ ਸਾਹਿਬ ਨੇ ਕਿਹਾ ਕਿ ਤੂੰ ਬੱਚਿਆਂ ਦੇ ਵੀ ਭੇਜ ਦੇ ਭਾਈ, ਛੋਟੇ ਛੋਟਿਆਂ ਦੇ, ਜ਼ੋਰ ਲਾ ਲਾ, ਤੇਤੋਂ ਨਹੀਂ ਡਰਦੇ, ਕਿਉਂਕਿ ਗਲਤ ਜਗ੍ਹਾ ਪੰਗਾ ਲੈ ਬੈਠੇ ਮਾਨ ਸਾਹਿਬ। ਤੁਸੀਂ ਤੇ ਤੁਹਾਡੀ ਟੀਮ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਤੁਸੀਂ ਇਤਿਹਾਸ ਤੇ ਕੋਹਾਂ ਦੂਰੋਂ। ਸ਼੍ਰੋਮਣੀ ਅਕਾਲੀ ਦਲ ਦਾ 100 ਸਾਲ ਭਰਿਆ ਮਾਣ ਮੱਤਾ ਇਤਿਹਾਸ, ਕੱਲ੍ਹ ਨੂੰ 100 ਸਥਾਪਨਾ ਦਿਵਸ ਹੈ ਸ਼੍ਰੋਮਣੀ ਅਕਾਲੀ ਦਲ ਦਾ, ਤੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਪੰਜਾਬੀਆਂ ਦੀ, ਭਾਈਚਾਰਕ ਸਾਂਝ ਦੀ, ਖਾਲਸਾ ਪੰਥ ਦੀ ਗੱਲ ਠੀਕ ਠੋਕ ਕੇ ਕਰਦਾ। ਤੇ ਜਿਹੜਾ ਬੰਦਾ ਪੰਜਾਬ ਨੂੰ ਲੁੱਟਦਾ, ਪੰਜਾਬੀਆਂ ਨਾਲ ਧੋਖਾ ਕਰਦਾ, ਜਿਵੇਂ ਤੁਸੀਂ ਅੱਜ ਦਿੱਲੀ ਦੇ ਹੇਠ ਲੱਗ ਕੇ ਕਰ ਰਹੇ ਹੋ, ਤੁਹਾਨੂੰ ਹਰੇਕ ਪੰਜਾਬੀ ਵੰਗਾਰੂਗਾ। ਐਦਾਂ ਤੁਸੀਂ ਝੂਠੇ ਪਰਚੇ, ਝੂਠੇ ਨੋਟਸ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਦਬਾ ਨਹੀਂ ਸਕਦੇ। ਮੈਂ ਸਮਝਦਾ ਤੁਸੀਂ ਘਰ ਘਰ ਤੋਂ ਇਹ ਆਵਾਜ਼ ਬੋਲੂਗੀ, ਘਰ ਘਰ ਤੋਂ ਹਰੇਕ ਨੌਜਵਾਨ ਬੋਲੂਗਾ। ਕਿਹਨੂੰ ਕਿਹਨੂੰ ਡੱਕੋਗੇ ਤੁਸੀਂ? ਕਿਉਂਕਿ ਉਹ ਪੰਜਾਬੀਆਂ ਦੀ ਆਵਾਜ਼ ਬਣ ਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਬੋਲ ਰਹੇ ਨੇ। ਤੇ ਅੱਜ ਤੁਸੀਂ ਸਾਡੇ IT ਦੇ ਪ੍ਰਧਾਨ, ਸਾਡੇ ਵੱਡੇ ਵੀਰ ਨਛੱਤਰ ਜੀ, ਉਹਨਾਂ ਦੇ ਘਰੇ ਪੁਲਿਸ ਭੇਜ ਕੇ ਡਰਾਉਣ ਦੀ ਕੋਸ਼ਿਸ਼, ਹੋਰ ਵੀ ਸਾਡੇ ਕਈ ਨੌਜਵਾਨ ਆਗੂਆਂ ਨੂੰ ਦਬਾਅ ਪਾਉਣ ਦੀ ਕੋਸ਼ਿਸ਼, ਡਰਾਉਣ ਦੀ ਕੋਸ਼ਿਸ਼। ਐਦਾਂ ਨਹੀਂ ਮਾਨ ਸਾਹਿਬ ਡਰਦੇ। ਸ਼੍ਰੋਮਣੀ ਅਕਾਲੀ ਦਲ ਦਾ ਕੁਰਬਾਨੀਆਂ ਨਾਲ ਭਰਿਆ ਇਤਿਹਾਸ ਹੈ, ਐਦਾਂ ਨਹੀਂ ਡਰਾ ਸਕਦੇ। ਡਰ ਉਸ ਅਕਾਲ ਪੁਰਖ ਤੋਂ, ਭੈ ਉਸ ਅਕਾਲ ਪੁਰਖ ਤੋਂ, ਤੁਹਾਡਾ ਕੋਈ ਭੈ ਨਹੀਂ, ਤੁਹਾਡਾ ਦਿੱਲੀ ਦੇ ਚੌਧਰਾਂ ਦਾ ਕੋਈ ਭੈ ਨਹੀਂ। ਪੰਜਾਬ ਤੇ ਪੰਜਾਬੀ ਦੇ ਹੱਕ 'ਚ, ਨੌਜਵਾਨਾਂ ਦੇ ਹੱਕ 'ਚ ਇਹ ਆਵਾਜ਼ ਹਰੇਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦੀ ਤੇ ਵਰਕਰ ਦੀ ਇਦਾਂ ਹੀ ਗੂੰਜਦੀ ਰਹੂਗੀ। ਤੁਸੀਂ ਜਿਹੜਾ ਚੱਟਲ ਦਾ ਜ਼ੋਰ ਲਾਉਣਾ ਲਾ ਲਓ, ਕੋਈ ਨਹੀਂ ਡਰਦੇ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਹਿੱਕ ਠੋਕ ਕੇ ਖੜੋ।
ਅੱਜ ਇੱਕ ਨੂੰ ਘੇਰ ਰਹੇ ਨੇ, ਅੱਜ ਇੱਕ ਦੇ, ਹਾਲਾਂਕਿ ਬਣਨਾ ਕੁਝ ਨਹੀਂ, ਇਹ ਪੂਰੀ ਸਰਕਾਰ ਨੂੰ ਇਕੱਲਾ ਹੀ ਬਹੁਤ ਹੈ, ਇਕੱਲੇ ਹੀ ਬਹੁਤ ਨੇ ਸਾਡੇ ਲੀਡਰ। ਪਰ ਮੈਂ ਸਮਝਦਾ ਕਿ ਪੂਰੇ ਪੰਜਾਬੀਆਂ ਨੂੰ ਹਿੱਕ ਡਾਹ ਕੇ ਖੜਨਾ ਚਾਹੀਦਾ, ਕਿਉਂਕਿ ਲੜਾਈ ਆਪਣੀ ਹੈ, ਆਪਣੀ ਆਉਣ ਵਾਲੀ ਨਸਲ ਤੇ ਫਸਲ ਦੀ ਹੈ, ਆਪਣੇ ਪੰਜਾਬੀਆਂ ਨਾਲ ਹੋਏ ਧੋਖੇ ਦੀ ਹੈ। ਇਹ ਲੜਾਈ ਦਿੱਲੀ ਤੇ ਪੰਜਾਬ ਦੀ ਹੈ। ਇਹ ਲੜਾਈ ਕੇਜਰੀਵਾਲ, ਰਾਘਵ ਚੱਢਾ, ਭਗਵੰਤ ਮਾਨ ਦੇ ਨਾਲ ਪੰਜਾਬੀਆਂ ਦੀ ਆ, ਪੰਜਾਬੀਆਂ ਦੀ ਲੜਾਈ ਆ। ਸੋ ਸਾਰੇ ਨੌਜਵਾਨ ਬੇਨਤੀ ਹੈ, ਹਿੱਕ ਡਾਹ ਕੇ ਖੜੋ, ਕੋਈ ਡਰਨ ਦੀ ਲੋੜ ਨਹੀਂ। ਇਹ ਜਲਦੀ ਹੀ ਇਹਨਾਂ ਦੇ ਚਿਹਰੇ ਨੇ ਜਿਹੜੇ ਉਹ ਨੰਗੇ ਹੋ ਚੁੱਕੇ ਨੇ, ਤੇ ਇੱਕ ਇੱਕ ਕਰਕੇ ਸਾਰਿਆਂ ਦਾ ਚਿਹਰਾ ਇਦਾਂ ਹੀ ਨੰਗੇ ਸਾਡੇ ਲੀਡਰ ਸਾਹਿਬਾਨ ਕਰਦੇ ਰਹਿਣਗੇ, ਆਪਾਂ ਕਰਦੇ ਰਹੀਏ। ਸੋ ਇਹ ਉਹ ਮੁੱਖ ਮੰਤਰੀ ਦੀ ਕਹਾਣੀ ਆ ਜਿਹੜਾ ਬਹੁਤ ਕਿਰਦਾਰ ਕੁਸ਼ੀ ਕਰਦਾ ਸੀ ਹਰੇਕ ਬੰਦੇ ਦੀ, ਜਦੋਂ ਆਪਣੇ ਤੇ ਆਈ, ਜਦੋਂ ਸੱਚੀ ਗੱਲ ਵੀ ਜਿਹੜਾ ਬੰਦਾ ਦੂਜਿਆਂ ਤੇ ਝੂਠ ਬੋਲਦਾ ਤੇ ਅੱਜ ਸੱਚ ਵੀ ਸੁਣ ਨਹੀਂ ਸਕਦਾ। ਅਖਬਾਰ ਬੋਲਦਾ, ਕੋਈ ਅਖਬਾਰ ਬੰਦ, ਚੈਨਲ ਬੋਲਦਾ, ਚੈਨਲ ਬੰਦ, ਕੋਈ ਫੇਸਬੁੱਕ ਤੇ ਬੋਲਦਾ, ਫੇਸਬੁੱਕ ਬੰਦ, ਜੇ ਕੋਈ ਨੌਜਵਾਨ ਆਵਾਜ਼ ਚੱਕਦਾ ਉਹਦੇ ਤੇ ਪਰਚਾ। ਐਦਾਂ ਨਹੀਂ ਡਰਦੇ ਮਾਨ ਸਾਹਿਬ। ਇਹ ਤੁਹਾਡਾ ਜਿਹੜਾ ਤੁਹਾਡੇ ਨਾਲ ਕੀਤਾ ਹੋਇਆ ਤੁਹਾਡਾ ਪੰਜਾਬੀਆਂ ਨਾਲ ਧੋਖਾ, ਇਹਦੇ ਲਈ ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਨੌਜਵਾਨ ਤੁਹਾਡੇ ਤੋਂ ਇਹਦਾ ਜਵਾਬ ਲੈ ਕੇ ਰਹੂਗਾ ਤੇ ਤੁਹਾਨੂੰ ਸਵਾਲਾਂ ਤੋਂ ਨੱਠਣ ਨਹੀਂ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।